ਅੰਮ੍ਰਿਤਸਰ ਸਾਹਿਬ ਸ਼ਹੀਦਗੰਜ ਸਾਹਿਬ ਵਿਖੇ ਅ, ਵੀਰ ਜੀ ਸਾਨੂੰ ਮਿਲੇ ਆ। ਇਹ ਸਾਡੇ ਉਧਰ ਜਲੰਧਰ ਜ਼ਿਲ੍ਹੇ ਵਿੱਚੋਂ ਦਾ ਟਾਂਡੇ ਤੋਂ ਆ ਤੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਚੁਪਹਿਰਾ ਸਾਹਿਬ ਕਰਦਿਆਂ ਨੂੰ ਤੁਹਾਨੂੰ ਕਿੰਨਾ ਕੁ ਸਮਾਂ ਹੋ ਗਿਆ ਜੀ?
ਸਾਡਾ ਉਹਦਾ ਤੀਜਾ ਚੁਪਹਿਰਾ ਸਾਹਿਬ ਆ ਭਾਜੀ।
ਠੀਕ ਹੈ ਜੀ।
ਤੇ ਉਸ ਤੋਂ ਪਹਿਲਾਂ ਮੇਰੀ ਵਾਈਫ ਜਿਹੜੀ ਉਹ ਕਾਫੀ ਚੁਪਹਿਰਾ ਸਾਹਿਬ ਇੱਥੇ ਕੱਟ ਕੇ ਗਈ ਆ, ਉਹਨੂੰ ਬਹੁਤ ਦਾਤਾਂ ਮਹਾਰਾਜ ਨੇ ਦਿੱਤੀਆਂ ਇੱਥੋਂ।
ਠੀਕ ਹੈ ਜੀ।
ਹਾਂਜੀ।
ਪਰ ਕਰੀਏ ਕਰੀਓ ਤਾਂ ਮਾੜਾ ਸੰਗਤ ਦੇ ਨਾਲ ਵੀ ਸਾਂਝੀਆਂ ਅ,
ਉੱਦਾਂ ਤਾਂ ਮਹਾਰਾਜ ਸਾਰੀ ਕਿਰਪਾ ਸਾਰੀ ਸੰਗਤ ਤੇ ਕਰਦੇ ਆ, ਪਰ ਕਈ ਫੁਰਨੇ ਹੁੰਦੇ ਆ ਜਿਹੜੇ ਮਤਲਬ ਸੰਗਤ ਰਾਹੀਂ ਸ਼ੇਅਰ ਕਰਕੇ ਹੋਰ ਸੰਗਤ ਜਿਹੜੀ ਤੁਹਾਡੇ ਜਰੀਏ, ਜਿਹੜਾ ਤੁਹਾਡਾ ਚੈਨਲ ਆ ਉਹਦੇ ਜਰੀਏ ਜੁੜਦੀ ਆ। ਵੈਸੇ ਤਾਂ ਇਸ ਚੀਜ਼ਾਂ ਦੀ ਲੋੜ ਨਹੀਂ, ਪਰ ਫਿਰ ਵੀ ਮਹਾਰਾਜ ਨੇ ਹਰੇਕ ਤਰੀਕੇ ਨਾਲ ਕਿਸੇ ਨਾ ਕਿਸੇ ਦੀ ਡਿਊਟੀ ਲਾਈ ਹੋਈ ਆ, ਵਿੱਧ ਬਣ ਜਾਂਦੀ ਆ, ਡਿਊਟੀ ਲਾਈ ਆ।
ਕਿਸੇ ਦੀ ਵਿੱਧ ਬਣ ਜਾਂਦੀ ਆ।
ਕੋਈ ਤੁਹਾਡੀ ਗੱਲ ਸੁਣ ਕੇ ਆ ਰਿਹਾ, ਕੋਈ ਕਿਸੇ ਮਹਾਰਾਜ ਦੇ ਕੋਈ ਕੋਈ ਆਪਣਾ ਸੱਜਣ ਮ- ਨਾਲ ਲੈ ਕੇ ਆ ਰਿਹਾ, ਕੋਈ ਹਰੇਕ ਤਰੀਕੇ ਨਾਲ ਜਿਹੜੀ ਵਿੱਧ ਬਣਦੀ ਆ ਰਹੀ ਆ। ਤੇ ਜਿਹੜੀ ਮੇਰੀ ਵਾਈਫ ਸੀਗੀ, ਤੇ ਹਾਲੇ ਤੱਕ ਵੀ ਮੇਰੇ ਘਰਦਿਆਂ ਨੂੰ ਸ਼ਾਇਦ ਇਸ ਗੱਲ ਦਾ ਨਹੀਂ ਪਤਾ, ਮੈਂ ਪਹਿਲੀ ਵਾਰ ਤੁਹਾਡੇ ਕੈਮਰੇ ਮੂਹਰੇ ਦੱਸਣ ਲੱਗਾ।
ਵਾਹਿਗੁਰੂ।
ਤੇ ਉਹਨੂੰ ਰਸੌਲੀਆਂ ਸੀਗੀਆਂ ਬੱਚੇਦਾਨੀ 'ਚ, ਤੇ ਕਾਫੀ ਟਾਈਮ ਤੋਂ ਉਹਨਾਂ ਦੇ ਜਿੱਦਾਂ ਰਿਸ਼ਤਾ ਕਰਦੇ ਸੀ ਤੇ ਮਨਾ ਹੁੰਦੀ ਹੋ ਰਹੀ ਆ, ਕਾਫੀ ਥਾਂ ਤੋਂ ਉਹਨਾਂ ਨੂੰ ਮਨਾ ਹੋਇਆ ਵੀ ਰਿਸ਼ਤਾ ਨਹੀਂ ਹੁੰਦਾ ਸੀਗਾ, ਤੇ ਰਸੌਲੀਆਂ ਕਰਕੇ।
ਅੱਛਾ ਜੀ। ਠੀਕ ਹੈ ਜੀ। ਰਸੌਲੀਆਂ ਦੇ ਕਰਕੇ।
ਤੇ ਮਹਾਰਾਜ ਨੇ ਚਲੋ ਸਾਡੇ ਝੋਲੀ ਦਾ ਪਾਈ ਆ, ਤੇ ਮਹਾਰਾਜ ਕਿਰਪਾ ਨਾਲ ਉਹਨਾਂ ਚੁਪਹਿਰਾ ਸਾਹਿਬ ਵੀ ਕੱਟਿਆ। ਗੁਰੂ ਰਾਮਦਾਸ ਮਹਾਰਾਜ ਤੇ ਉਸ ਪਰਿਵਾਰ ਨੂੰ ਬੜੀ ਓਟ ਆਸਰਾ, ਬਹੁਤ ਉਹਨਾਂ ਨੂੰ ਵਿਸ਼ਵਾਸ ਆ ਮਹਾਰਾਜ ਤੇ। ਤੇ ਦੋ ਹਜ਼ਾਰ ਚੌਦਾਂ 'ਚ ਮੈਂ ਵੀ ਅੰਮ੍ਰਿਤ ਛਕਿਆ ਸੀ, ਪਹਿਲਾਂ ਮੈਂ ਵੀ ਪਤਿਤ ਸੀਗਾ।
ਠੀਕ ਹੈ ਜੀ।
ਤੇ ਮਹਾਰਾਜ ਨੇ ਕਿਰਪਾ ਕੀਤੀ, ਸਾਡਾ ਸੰਜੋਗ ਰਲੇ ਆ, ਮਹਾਰਾਜ ਨੇ ਕਿਰਪਾ ਕੀਤੀ। ਫਿਰ ਮਾ- ਕੋਈ ਇੱਦਾਂ ਦੀ ਆਸ ਨਹੀਂ ਸੀਗੀ ਵੀ ਜਿਹੜਾ ਇਸ ਚੀਜ਼ ਨੂੰ ਕੋਈ ਟਾਲ ਸਕਦਾ। ਉਹ ਮਹਾਰਾਜ ਬਾਬਾ ਦੀਪ ਸਿੰਘ, ਬਾਬਾ ਗੁਰੂ ਰਾਮਦਾਸ ਮਹਾਰਾਜ ਜੀ ਕਰਦੇ ਕਿਰਪਾ, ਤੇ ਉਹਨਾਂ ਨੇ ਸਾਨੂੰ ਵਿਆਹ ਤੋਂ ਬਾਅਦ ਮਹਾਰਾਜ ਦੀ ਕਿਰਪਾ ਨਾਲ ਸਾਨੂੰ ਭੁਜੰਗੀ ਦਾਤ ਬਖਸ਼ੀ ਬਖਸ਼ੀ ਆ। ਉਹਦਾ ਨਾਂ ਆਪਾਂ ਸਰਦਾਰ ਸੰਪੂਰਨ ਸਿੰਘ ਰੱਖਿਆ।
ਵਾਹਿਗੁਰੂ।
ਮਹਾਰਾਜ ਨੇ ਸੰਪੂਰਨ ਕਰਕੇ ਸਭ ਕੁਝ ਭੇਜਿਆ ਸਾਨੂੰ।
ਵਾਹ- ਵਾਹਿਗੁਰੂ।
ਹਾਂਜੀ, ਹੁਣ ਸਾਡੇ ਮੇਰਾ ਬਾਹਰਲਾ ਵੀ ਲੱਗਾ ਪਿਆ ਤੇ ਆਪਾਂ ਤੀਜਾ ਚੁਪਹਿਰਾ ਸਾਹਿਬ ਫੇਰ ਕੱਟਣਾ, ਪੰਜ ਮਹਾਰਾਜ ਕਿਰਪਾ ਕਰਨ ਆਪਾਂ ਕੱਟਾਂਗੇ। ਬਾਕੀ ਹੋਰ ਵੀ ਹੋ ਸਕਿਆ ਤੇ ਆਪਾਂ ਕਰਦੇ ਰਵਾਂਗੇ ਮਹਾਰਾਜ ਕਿਰਪਾ।
ਅ, ਸਵਾਸ ਲੇਖੇ ਲਾਉਣੇ ਆ।
ਹਾਂਜੀ, ਬਿਲਕੁਲ ਜੀ ਬਿਲਕੁਲ।
ਅ, ਅ,
ਤੁਰਿਆ ਫਿਰਿਆ ਹਰ ਸਵਾਸ ਜਿਹੜਾ ਉਹਨਾਂ ਦੇ ਮਹਾਰਾਜ ਲੇਖੇ ਲੱਗਦਾ, ਉਹ ਵੀ ਮਹਾਰਾਜ ਉਹਨੂੰ ਸੱਦਦੇ ਜੇ ਤੇ ਉਹਦੀ ਕਿਰਪਾ ਹੋਵੇ ਕਿਸੇ ਦੀ। ਉੱਦਾਂ ਮਹਾਰਾਜ ਕਿਸੇ ਨੂੰ ਆਪਣੇ ਲੜ ਨਹੀਂ ਲਾਉਂਦੇ, ਪਰ ਮਹਾਰਾਜ ਅੱਗੇ ਅਰਦਾਸ ਬੇਨਤੀ ਆ ਹਰੇਕ ਕੋਈ ਜਿਹੜੀ ਪ੍ਰਾਣੀ ਆ ਉਹ ਮਹਾਰਾਜ ਦੇ ਲੜ ਲੱਗੇ ਤੇ ਜਿਹੜਾ ਵੀ ਉਹਦਾ ਸਵਾਸ ਸਵਾਸ ਜਪੇ, ਮਹਾਰਾਜ ਕਿਰਪਾ ਕਰਨ ਸਭ ਤੇ।
ਸਹੀ ਗੱਲ ਹੈ।
ਬਾਬਾ ਦੀਪ ਸਿੰਘ ਜੀ ਜਿਹੜੇ ਵੀ ਇਸ ਕਿਸੇ ਵੀ ਰਸਤੇ ਤੋਂ ਭਟਕੇ ਆ, ਉਹ ਮਹਾਰਾਜ ਕਿਰਪਾ ਕਰੇ, ਆਪਣੇ ਚਰਨੀ ਨਾਲ ਲਾਉਣ ਤੇ ਸਮੱਤ ਬਖਸ਼ਣ। ਜੇ ਕੋਈ ਨਸ਼ਾ ਕਰਦਾ, ਕੋਈ ਅੰਮ੍ਰਿਤਧਾਰੀ ਨਹੀਂ ਹੈਗਾ, ਅੰਮ੍ਰਿਤਧਾਰੀ ਬਣਨ ਦਾ ਸੋਚ ਰਿਹਾ ਆ, ਉਹ ਜ਼ਰੂਰ ਇਸ ਲਾਈਨ 'ਚ ਆਵੇ। ਇਸ ਚੀਜ਼ ਦੇ ਇਸ ਲਾਈਨ 'ਚ ਵਿੱਚ ਬਹੁਤ ਮਹਾਰਾਜ ਦੀ ਕਿਰਪਾ ਆ, ਬਹੁਤ ਰਿਸਪੈਕਟ ਬਹੁਤ ਆ। ਜੋ ਦਮਾਲਾ ਬੰਨਿਆ, ਮੇਰੇ ਮਨ 'ਚ ਹੁੰਦਾ ਸੀਗਾ ਕਿ ਮੈਂ ਜਦੋਂ ਵੀ ਅੰਮ੍ਰਿਤਧਾਰੀ ਬਣਾ ਤਾਂ ਮੈਂ ਇੱਦਾਂ ਦਾ ਬਣਾ। ਜੇ ਕਿ ਸਿੰਘ ਨੂੰ ਦੇਖਦਾ ਸੀ ਅੰਮ੍ਰਿਤਧਾਰੀ ਨੂੰ ਜਾਂ ਕਿਸੇ ਵੀ ਦੇਖਦਾ ਸੀ ਦਮਾਲੇ ਨੂੰ, ਮੇਰੇ ਮਨ 'ਚ ਹੁੰਦਾ ਸੀ ਮੈਂ ਇੱਦਾਂ ਦਾ ਹੀ ਬਣਨਾ, ਤੇ ਮਹਾਰਾਜ ਨੇ ਮੈਨੂੰ ਉਹ ਤਾਜ ਦੇ ਦਿੱਤਾ। ਤੇ ਜਿਹੜਾ ਤਾਜ ਤੁਹਾਡੇ ਸਿਰ ਤੇ ਆ, ਬਸ ਇਹ ਮਹਾਰਾਜ ਕਿਰਪਾ ਇੱਦਾਂ ਦਾ ਹੋਵੇ ਤਾਂ ਬਹੁਤ ਜਚਣਾ ਤੁਸੀਂ ਵੀ।
ਤੇ ਹਾਂਜੀ ਵੀਰ ਜੀ, ਅ, ਮੈਂ ਤੁਹਾਨੂੰ ਦੱਸਦਾ, ਮੈਨੂੰ ਹੈ ਨਾ ਪਹਿਲਾਂ ਮੈਂ ਰੁਮਾਲ ਬੰਨ੍ਹਦਾ ਹੁੰਦਾ ਸੀ।
ਹਾਂਜੀ।
ਜਦੋਂ ਮੈਂ ਆਹ ਸਜਾਉਣਾ ਸ਼ੁਰੂ ਕੀਤਾ ਨਾ, ਥੋੜੀ ਮਹਾਰਾਜ ਨੇ ਹੋਰ ਜਿੱਦਾਂ ਕਿਰਪਾ, ਜਿੱਦਾਂ ਲਾ ਲਓ ਵੀ ਥੋੜਾ ਜਿੱਦਾਂ ਸਾਹਮਣੇ ਵਾਲਾ ਬੰਦਾ ਵੀ ਥੋੜਾ ਉਸ ਹਿਸਾਬ ਨਾਲ ਗੱਲ ਕਰਦਾ ਨਾ।
ਦਮਾਲਾ, ਹਾਂਜੀ, ਹਾਂਜੀ। ਝਿਜਕਦਾ, ਹਾਂਜੀ ਬਿਲਕੁਲ।
ਹੁਣ ਹੌਲੀ ਹੌਲੀ ਜਦੋਂ ਨਿਤਨੇਮ ਪੱਕਾ ਕਰ ਰਹੇ ਆ ਤੇ ਉਸ ਤੋਂ ਬਾਅਦ ਚ ਫਿਰ ਮਹਾਰਾਜ ਜੀ ਇਹ ਵੀ ਕਿਰਪਾ ਕਰਨ, ਇਸੇ ਦਰ ਤੋਂ ਮੰਗਦੇ ਆ ਬਾਬਾ ਜੀ ਬਈ ਇਹ ਸਾਨੂੰ ਵੀ
ਬਿਲਕੁਲ। ਨਾਲੇ ਮਾਣ ਬਹੁਤ ਆ ਭਾਜੀ ਮਹਾਰਾਜ, ਜਿਹੜੀ ਟਕਸਾਲ ਸਾਡੀ ਤੁਰੀ ਉਹ ਵੀ ਇੱਥੋਂ ਹੀ ਤੁਰੀ ਆ, ਬਾਬਾ ਦੀਪ ਸਿੰਘ ਤੋਂ ਤੁਰੀ ਓ ਆ।
ਬਾਬਾ ਦੀਪ ਸਿੰਘ ਜੀ ਤੋਂ।
ਤੇ ਅਗਲੇ ਬਾਬਾ ਭਿੰਡਰਾਂ ਵਾਲੇ ਸੰਤ ਹੋਏ ਆ। ਤੇ
ਆਹ ਦੇਖੋ ਜੀ, ਇਹ ਵੀਰ ਜੀ ਨੇ ਇੱਧਰ ਭਿੰਡਰਾਂ ਵਾਲੇ ਸੰਤਾਂ ਦੀ ਆ ਦੇਖੋ ਫੋਟੋ ਵੀ ਲਾਗੇ ਆਣ ਕੇ ਦਿਖਾ ਦਿਓ ਵੀਰ ਜੀ।
ਹਾਂਜੀ।
ਆਹ ਦੇਖੋ ਬਣਾਈ ਆ ਤੇ ਆਹ ਦੇਖੋ।
ਦੂਜੀ ਗੱਲ ਮੈਂ ਹੋਰ ਤੁਹਾਡੇ ਨਾਲ ਕਲੀਅਰ ਕਰਨਾ, ਜਿਹੜਾ ਸਾਡਾ ਅ, ਦਾਦਾ ਜੀ ਸੀਗੇ ਉਹ ਕਾਮਰੇਡ ਸੀਗੇ।
ਅੱਛਾ ਜੀ।
ਹਾਂਜੀ, ਤੇ ਜਿਹੜੇ ਕਾਮਰੇਡ ਸੀ ਉਹ ਸਿੱਖਾਂ ਦੇ ਖਿਲਾਫ ਸੀਗੇ।
ਅੱਛਾ ਜੀ।
ਕੁਛ ਸਿੱਖਾਂ ਦੇ ਖਿਲਾਫ ਆ, ਨਹੀਂ ਤਾਂ ਬਹੁਤ ਜਿਹੜੇ ਕ- ਚੰਗੇ ਕਾਮਰੇਡ ਆ ਉਹ ਅ, ਸਿੱਖਾਂ ਦੀ ਧਾਰਾ ਨੂੰ ਵਧੀਆ ਸਮਝਦੇ ਆ।
ਹਾਂਜੀ।
ਭਿੰਡਰਾਂ ਵਾਲੇ ਸੰਤਾਂ ਦੇ ਵੀ ਵਿਚਾਰ, ਜਿਹੜੇ ਇੱਕ ਕਮਿਊਨਿਸਟ ਦਾ ਇੱਕ ਲੀਡਰ ਸੀ, ਉਹਨਾਂ ਨਾਲ ਵਿਚਾਰ ਸੰਤਾਂ ਨੇ ਹੋਏ ਸੀ, ਉਹਨਾਂ ਨੇ ਸੰਤਾਂ ਨੂੰ ਮਹਾਂਵਿਦਵਾਨ ਕਿਹਾ ਸੀਗਾ।
ਹਾਂਜੀ, ਉਹ ਮੈਂ ਵੀਡੀਓ ਦੇਖੀ ਹੈ ਵੀਰ। ਹਾਂ।
ਹਾਂ, ਦੇਖੀ ਹੋਣੀ ਤੁਸੀਂ।
ਹਾਂਜੀ।
ਮਤਲਬ ਕਈ ਬੰਦੇ ਹੁੰਦੇ ਆ ਹਰੇਕ ਫੀਲਡ ਦੇ ਵਿੱਚ, ਕੋਈ ਚੰਗਾ ਕੋਈ ਮਾੜਾ, ਉਹ ਦੋਨੇ ਹੁੰਦੇ ਆ।
ਹਾਂਜੀ ਹਾਂਜੀ।
ਹਾਂਜੀ।
ਚਲੋ ਮਹਾਰਾਜ ਚੜ੍ਹਦੀ ਕਲਾ ਵਿੱਚ, ਅਹ ਆਨੰਦ ਆ ਗਿਆ ਵੀਰ ਨਾਲ ਗੱਲ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ